ਤੇ ਆ ਸਤਿਗੁਰੂ ਜੀ, ਤੁਸੀਂ ਮੇਰਾ ਜਿਹੜਾ ਮੋਹ ਹੈ ਉਸ ਨੂੰ ਅੱਗ ਲਾ ਕੇ ਸਾੜ ਦਿੱਤਾ। ਬੰਦੇ ਦੇ ਦੁੱਖ ਦਾ ਕਾਰਨ ਸਭ ਤੋਂ ਵੱਡਾ ਮੋਹ ਹੈ ਜੀ। ਇਸ ਗੱਲ ਨੂੰ ਆਪਣੇ ਪੱਲੇ ਦੇ ਵਿੱਚ ਬੰਨ੍ਹ ਕੇ ਰੱਖਿਓ। ਸਮਝਣ ਵਾਸਤੇ ਇਦਾਂ ਕਹਿ ਸਕਦੇ ਆ, ਸੰਸਾਰ ਵਿੱਚ ਨਿੱਤ ਕਿੰਨੀਆਂ ਮੌਤਾਂ ਹੁੰਦੀਆਂ, ਬੱਚੇ ਵੀ ਮਰਦੇ ਆ, ਬੁੱਢੇ ਵੀ ਮਰਦੇ ਆ, ਜਵਾਨ ਵੀ ਮਰਦੇ ਆ, ਔਰਤਾਂ ਵੀ ਮਰਦੀਆਂ ਤੇ ਮਰਦ ਵੀ ਮਰਦੇ ਆ। ਪਰ ਸੱਚ ਕਰਕੇ ਜਾਣਿਓ, ਸਾਨੂੰ ਕਿਸੇ ਦੀ ਮੌਤ ਨਾਲ ਕੋਈ ਦੁੱਖ ਨਹੀਂ ਹੁੰਦਾ। ਸਾਨੂੰ ਕਿਸੇ ਦੀ ਮੌਤ ਨਾਲ ਕੋਈ ਦੁੱਖ ਨਹੀਂ ਹੁੰਦਾ। ਹਾਂ, ਘੜੀ ਝੱਟ ਅਸੀਂ ਕਹਿ ਦਈਏ ਓਏ ਹੋਏ ਇਹ ਤਾਂ ਬਹੁਤ ਮਾੜਾ ਹੋਇਆ, ਜਿਵੇਂ ਹੁਣ ਪਹਿਲਗਾਮ ਵਿੱਚ ਹੋਇਆ, ਘੜੀ ਝੱਟ ਵਾਸਤੇ ਸਾਨੂੰ ਉਸ ਚੀਜ਼ ਨੇ ਵਿਚਲਿਤ ਕੀਤਾ। ਅਸੀਂ ਉਹ ਤਸਵੀਰਾਂ ਵੇਖੀਆਂ, ਅਸੀਂ ਰੋਂਦਿਆਂ ਨੂੰ ਵੇਖਿਆ, ਸੋ that ਸਾਡੇ ਮਨ ਦੇ ਉੱਤੇ ਘੜੀ ਘੜੀ ਪਲ ਵਾਸਤੇ ਉਹਨਾਂ ਚੀਜ਼ਾਂ ਨੇ ਅਸਰ ਕੀਤਾ ਤੇ ਸਾਨੂੰ ਕਹਿਣਾ ਪਿਆ, ਸਾਡੀ ਜ਼ਬਾਨ ਨੇ ਆਖਿਆ ਓਏ ਹੋਏ ਇਹ ਤੇ ਬਹੁਤ ਮਾੜਾ ਹੋਇਆ। ਪਰ ਇਹ ਚੀਜ਼ ਓਏ ਹੋਏ ਕਹਿ ਕੇ ਖਤਮ ਹੋ ਗਈ। ਗੱਲ ਤਿੰਨ ਤਿੰਨ ਦਿਨ ਪੁਰਾਣੀ ਹੋ ਗਈ ਤੇ ਹੁਣ ਸਾਨੂੰ ਯਾਦ ਵੀ ਹੈ ਨਹੀਂ, ਤੇ ਆਉਂਦੇ ਦਸ ਦਿਨਾਂ ਤੱਕ ਅਸੀਂ ਬਿਲਕੁਲ ਭੁੱਲ ਚੁੱਕੇ ਹੋਵਾਂਗੇ। ਪਰ ਜਿਨ੍ਹਾਂ ਨਾਲ ਸਾਡਾ ਮੋਹ ਜੁੜਿਆ, ਮੈਂ ਨਹੀਂ ਕਹਿੰਦਾ, ਮੈਂ ਸਮਝਾਉਣ ਵਾਸਤੇ ਬੇਨਤੀ ਕਰ ਰਿਹਾ, ਕਿਸੇ ਦੀ ਮਾਂ ਸੰਸਾਰ ਤੇ ਨਾ ਹੋਵੇ, ਕਿਸੇ ਦਾ ਪਿਓ ਸੰਸਾਰ ਤੇ ਨਾ ਹੋਵੇ, ਕਿਸੇ ਦਾ ਬੱਚਾ ਚਲਿਆ ਜਾਏ, ਤੇ ਫਿਰ ਉਹ ਚੀਜ਼ਾਂ ਦੋ ਤਿੰਨ ਦਿਨਾਂ 'ਚ ਨਹੀਂ ਭੁੱਲਦੀਆਂ। ਉਹ ਜਦੋਂ ਤੱਕ ਬੰਦਾ ਆਪ ਜਿਉਂਦਾ ਰਹਿੰਦਾ, ਉਹ ਆਪਣੀ ਮਰੀ ਹੋਈ ਮਾਂ ਨੂੰ ਯਾਦ ਹੀ ਕਰਦਾ ਰਹਿੰਦਾ, ਕਿਉਂਕਿ ਮੋਹ ਜੁੜ ਗਿਆ ਨਾ ਉਹਦੇ ਨਾਲ। ਹੁਣ ਉਹ ਆਪਣੇ ਪਿਓ ਨੂੰ ਉਦੋਂ ਤੱਕ ਯਾਦ ਕਰਦਾ ਰਹਿੰਦਾ ਜਦੋਂ ਤੱਕ ਉਹ ਆਪ ਜਿਉਂਦਾ, ਕਿਉਂਕਿ ਮੋਹ ਜੁੜਿਆ ਹੋਇਆ, ਤੇ ਮੋਹ ਹੀ ਦੁੱਖ ਦਾ ਕਾਰਨ। ਤੇ ਜੇ ਸਾਡਾ ਸੰਸਾਰੀ ਰਿਸ਼ਤੇ ਨਿਭਾਉਣ ਦੇ ਵਿੱਚ ਖਿਆਲ ਹੋਵੇ ਪਰ ਅਸੀਂ ਉਹਨਾਂ ਨਾਲ ਨਾ ਜੁੜੀਏ, ਤੇ ਸਾਨੂੰ ਦੁਨੀਆ ਦੀ ਕੋਈ ਤਾਕਤ ਦੁਖੀ ਨਹੀਂ ਕਰ ਸਕਦੀ, ਕੋਈ ਤਾਕਤ ਨਹੀਂ ਦੁਖੀ ਕਰ ਸਕਦੀ। ਮੋਹ ਕਰਕੇ ਨਹੀਂ ਜੁੜਨਾ ਅਸੀਂ ਕਿਸੇ ਨਾਲ, ਤੇ ਮੋਹ ਹੀ ਦੁੱਖਾਂ ਦਾ ਕਾਰਨ। ਹੁਣ ਅਸੀਂ ਕਿਤੇ ਨੌਕਰੀ ਕਰਦੇ ਹਾਂ, ਅਸੀਂ ਮੋਹ ਪਾ ਲੈਂਦੇ ਹਾਂ ਉਸ ਸਥਾਨ ਨਾਲ, ਉਸ ਜਗ੍ਹਾ ਨਾਲ, ਉਸ ਕੁਰਸੀ ਨਾਲ, ਪਰ ਜਦੋਂ ਕੁਰਸੀ ਟੁੱਟਦੀ ਹੈ, ਜਦੋਂ ਕੁਰਸੀ ਜਾਂਦੀ ਹੈ, ਤੇ ਫਿਰ ਸਾਨੂੰ ਦੁੱਖ ਹੁੰਦਾ, ਫਿਰ ਸਾਨੂੰ ਕੁਰਲਾਹਟ ਹੁੰਦੀ ਹੈ, ਫਿਰ ਮਨ ਵਿੱਚ ਭੜਕਾਹਟ ਪੈਦਾ ਹੁੰਦੀ ਹੈ। ਕਾਰਨ ਕਿਉਂਕਿ ਅਸੀਂ ਮੋਹ ਕਰਕੇ ਜੁੜ ਗਏ ਕਿਸੇ ਨਾਲ, ਤੇ ਮੋਹ ਹੀ ਦੁੱਖ ਦਾ ਕਾਰਨ ਹੈ। ਮੋਹ ਦੁੱਖ ਦੀ ਮਾਂ ਮੰਨਿਆ ਗਿਆ। ਸੰਪਰਦਾਈ ਵਿਦਵਾਨ ਕਹਿੰਦੇ ਆ, ਜਿਹੜਾ ਮੋਹ ਹੈ ਉਹ ਦੁੱਖ ਦੀ ਮਾਂ ਹੈ। ਭਾਵੇਂ ਸੁਣਨ ਵਿੱਚ ਇਹ ਮਰਦਵਾਚਕ ਲਫ਼ਜ਼ ਹੈ, ਪਰ ਮੋਹ ਦੁੱਖ ਦੀ ਮਾਂ ਹੈ। ਜੇ ਬੰਦੇ ਦੇ ਮਨ ਵਿੱਚ ਮੋਹ ਨਹੀਂ ਹੋਏਗਾ ਤੇ ਉਹਨੂੰ ਦੁਖੀ ਨਹੀਂ ਕੋਈ ਕਰ ਸਕੇਗਾ। ਇਹਦੀ ਸਭ ਤੋਂ ਵੱਡੀ ਉਦਾਹਰਨ ਸਾਡਾ ਇਤਿਹਾਸ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਵਜੋਂ ਪੇਸ਼ ਕਰਦਾ ਹੈ। ਇਹ ਨਹੀਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਪਣੇ ਪੁੱਤਰਾਂ ਨਾਲ, ਸਾਹਿਬਜ਼ਾਦਿਆਂ ਨਾਲ ਪਿਆਰ ਨਹੀਂ ਸੀ। ਇੰਨਾ ਪਿਆਰ ਸ਼ਾਇਦ ਅਸੀਂ ਆਪਣੇ ਬੱਚਿਆਂ ਨਾਲ ਨਾ ਕਰ ਸਕੀਏ ਜਿੰਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਚਾਰ ਸਾਹਿਬਜ਼ਾਦਿਆਂ ਨਾਲ ਕਰਦੇ ਸੀ। ਪਰ ਮੋਹ ਨਹੀਂ ਸੀ ਮਹਾਰਾਜ ਦੇ ਮਨ ਵਿੱਚ।
ਇਸ ਕਰਕੇ ਉਹ ਚਾਰੇ ਜਿਹੜੇ ਪੁੱਤਰ ਨੇ, ਉਹਨਾਂ ਵਿੱਚੋਂ ਦੋ ਅੱਖਾਂ ਦੇ ਸਾਹਮਣੇ ਸ਼ਹੀਦ ਹੁੰਦੇ ਵੇਖ ਵੇਖ ਲਏ ਮਹਾਰਾਜ ਸਾਹਿਬ ਨੇ, ਜਕਾਰੇ ਲਾ ਦਿੱਤੇ, ਪਰ ਦੁੱਖ ਨਹੀਂ ਕੀਤਾ ਕਿਉਂਕਿ ਮੋਹ ਨਹੀਂ ਹੈ ਅੰਦਰ। ਤੇ ਮਹਾਰਾਜ ਸਾਹਿਬ ਕਹਿੰਦੇ, ਤੁਸੀਂ ਮੇਰੇ ਮੋਹ ਨੂੰ ਮੁਕਾ ਦਿੱਤਾ, ਮੋਹ ਨੂੰ ਖਤਮ ਕਰ ਦਿੱਤਾ। ਮੁਰਾਰ ਮਨ ਮਕਰੰਦ।